ਮੋਹਾਲੀ ਪੁਲਿਸ ਨੇ ਕਾਲ ਸੈਂਟਰ ਦੀ ਆੜ ਵਿੱਚ ਭੂਲੇ-ਪਾੜੇ ਲੋਕਾਂ ਨਾਲ ਠੱਗੀਆਂ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ 37 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਵਿੱਚੋਂ 25 ਪੁਰਸ਼ ਅਤੇ 12 ਮਹਿਲਾਵਾਂ ਸ਼ਾਮਿਲ ਨੇ। ਮੁੱਖ ਮੁਲਜ਼ਮ ਵੱਲੋਂ ਵਿਖਾਵੇ ਦੇ ਤੌਰ ਤੇ ਵੈਬਟੇਪ ਪ੍ਰਾਈਵੇਟ ਲਿਮਟਿਡ ਨਾਮ ਦੀ ਕੰਪਨੀ ਚਲਾਈ ਜਾ ਰਹੀ ਸੀ ਜਿਸ ਦੀ ਆੜ ਵਿੱਚ ਮੁਲਜ਼ਮੇ ਫਰਜੀ ਕਾਲ ਸੈਂਟਰ ਚਲਾ ਰਹੇ ਸਨ। ਮੁਲਜ਼ਮ ਵਿਦੇਸ਼ੀ ਅਕਾਊਂਟ ਦੇ ਖਪਤਕਾਰਾਂ ਨੂੰ ਝਾਲ ਲਈ ਈਮੇਲ ਭੇਜਦੇ ਸਨ ਤੇ ਉਹਨਾਂ ਦੇ ਪੇਪਲ ਅਕਾਊਂਟ ਵਿੱਚੋਂ 트ਾਂਜੈਕਸ਼ਨ ਹੋਣ ਦੀ ਗੱਲ ਕਹਿੰਦੇ ਸਨ। ਤੇ ਉਸ ਬੰਦੀ ਕਸਟਮਰ ਕੇਅਰ ਦੇ ਨੰਬਰ ਨਾਲ ਸੰਪਰਕ ਕਰਨ ਲਈ ਵੀ ਕਹਿੰਦੇ ਸਨ ਜਦੋਂ ਲੋਕ ਮੁਲਜ਼ਮਾਂ ਨਾਲ ਦਿੱਤਾਲੀ ਨੰਬਰਾਂ ਤੇ ਕਾਲ ਕਰਦੇ ਸਨ ਤਾਂ ਮੁਲਜ਼ਮ ਹੁੰਦਾ ਭੋਲੇ-ਪਾੜੇ ਲੋਕਾਂ ਨੂੰ ਗੱਲਾਂ ਵਿੱਚ ਲਗਾ ਕੇ ਇਹ ਕਹਿੰਦੇ ਸਨ ਕਿ ਜਿਨ੍ਹਾਂ ਨੇ ट्रांजैक्शन ਬਚਾਉਣੀ ਹੈ ਤਾਂ ਇਹ ਗਿਫਟ ਕਾਰਡ ਖਰੀਦੋ ਤੇ ਗਿਫਟ ਕਾਰਡ ਖਰੀਦਣ ਤੋਂ ਬਾਅਦ ਉਹ ਉਸ ਦਾ ਕੋਡ ਹਾਸਲ ਕਰਕੇ ਠੱਗੀ ਮਾਰਦੇ ਸਨ ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚੇੜੀ ਗਈ ਹੈ ਉਹਦੀ ਲਗਾਤਾਰਤਾ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ دیر ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ ਇੱਕ ਵੈਬ ਟੈਪ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ ਇਹਦੇ ਵਿੱਚ ਕਰੀਬ 37 ਜਿਹੜੇ ਹੈਗੇ ਆ ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ ਇਹ ਸਾਰੇ ਮਿਲ ਕੇ ਜਿਹੜੇ ਸੀਗੇ ਠੱਗੀ ਮਾਰ ਰਹੇ ਸੀਗੇ ਇਹਨਾਂ ਦੇ ਮੇਨ ਜਿਹੜੇ ਸਰਗਰਨਾ ਨੇ ਕੈਵਿਨ ਪਟੇਲ ਤੇ ਪ੍ਰਦੀਪ ਪ੍ਰਤੀਕ ਦੁੱਧਤ ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ओनर्स ਤੇ ਮੈਨੇਜਰ ਸੀਗੇ ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ 37 ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀਗੇ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਲ ਅਕਾਊਂਟ ਹੈ ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ਟ੍ਰਾਂਜੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ ਉਸ ਤੋਂ ਬਾਅਦ ਇਹ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ ਉਹ ਇਹਨਾਂ ਨੂੰ ਕਾਲ ਕਰਦਾ ਸੀਗਾ ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ट्रांजैक्शन ਤੁਸੀਂ ਕੀਤੀ ਹੈ ਤੇ ਇਹ ਇਹਦਾ ਬਚਨ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ट्रांजैक्शन ਨੂੰ ਸੀ ਲੀਗਲਾਈਜ਼ ਕਰ ਪਾਵੋਗੇ ਤਾਂ ਇਸ ਇਸ ਬਹਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ ਕੋਈ 100 ਡਾਲਰ ਤੋਂ ਲੈ ਕੇ 1000 ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ ਤੇ ਇਸੇ ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਸੀਗੇ ਇਹ ਠੱਗੀ ਮਾਰਦੇ ਸੀ ਉਹਨਾਂ ਨਾਲ ਤੇ ਇਹਨਾਂ ਦਾ ਕੰਮ ਇਹ ਕਾਲ ਸੈਂਟਰ ਦਾ ਸਿਰਫ ਇਹੀ-ਇਹੀ ਕੰਮ ਸੀਗਾ ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ ਜਿਹੜਾ ਆਪਰੇਟ ਕਰ ਰਿਹਾ ਉਹ ਗੁਜਰਾਤ ਦੇ ਵਿੱਚ ਬੈਠਾ ਹੈ ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀ ਹੈਗੀਆਂ ਆ ਗਈਆਂ ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ ਤਾਂ ਉਹਦੀ ਡਿਟੇਲਸ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਦੋਂ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਗਿਆ। ਇਹ ਜਿਹੜੀ ਕਰੀਬ 6 ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ ਤਿੰਨ ਤੋਂ 6 ਮਹੀਨਿਆਂ ਦੇ ਆਸ-ਪਾਸ ਚੱਲ ਰਿਹਾ ਸੀਗਾ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਫਿਰ ਸਾਡੀ ਜਿਹੜੀ ਪਾਰਟੀ ਸੀਗੀਆਂ ਉਹਨਾਂ ਨੇ ਪ੍ਰੋਪਰ ਇਹਦੀ ਰੈਕੀ ਕੀਤੀ ਇਹਨੂੰ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਉਹ ਲੱਗਿਆ ਕਿ ਵਾਕਈ ਇਹ ਇਲੀਗਲ ਹੈ। ਉਹਦੇ ਬੇਸ ਤੇ ਅਸੀਂ ਫਿਰ ਰੇਡ ਲੇਟ ਨਾਈਟ ਰੇਡ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਗਰੈਸਟ ਕੀਤਾ ਉਹ ਵੀ ਸੇਮ ਹੀ ਉਹ ਵੀ ਯੂਐਸ ਦੇ ਕਸਟਮਰਸ ਹੀ ਸਿੱਕੇ ਸ਼ਾਇਦ ਜਿਹੜਾ ਨਾਲ ਲੋਹ ਚੱਲ ਰਿਹਾ ਸੀ ਇਹ ਬੇਸਿਕਲੀ ਜਿਵੇਂ ਹੁਣ ਆਪਣਾ ਮੋਹਾਲੀ ਇੱਕ ਇੰਟਰਨੈਸ਼ਨਲ ਹੱਬ ਹੈਗਾ ਕਾਫੀ ਇੱਥੇ ਕਾਲ ਸੈਂਟਰ ਜਿਹੜੇ ਹੈਗੇ ਚੱਲਦੇ ਆ ਤੇ ਉਹ ਚ ਮੈਜੋਰਟੀ ਜਿਹੜੇ ਕਾਲ ਸੈਂਟਰਸ ਆ ਜੈਨੂਨ ਹੈ ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਆ ਕਾਫੀ ਫੋਰਨ ਕੰਪਨੀਆਂ ਦੇ ਜਿਹੜੇ ਕਾਲ ਸੈਂਟਰਸ ਆ ਉਹ ਵੀ ਇੱਥੇ ਚੱਲਦੇ ਆ ਬਟੇ ਕਾਲ ਸੈਂਟਰਾਂ ਦੀ ਆੜ ਦੇ ਵਿੱਚ ਕੁਝ ਲੋਕ ਠੱਗੀ ਮਾਰਨ ਦੇ ਨਤੀਜੇ ਨਾਲ ਆਪਦੇ ਕਾਲ ਸੈਂਟਰਸ ਖੋਲੇ ਹੋਏ ਜਿਨ੍ਹਾਂ ਨੇ ਤੇ ਇਹ ਵੀ ਉਹਨਾਂ ਚ ਇੱਕ ਕਾਲ ਸੈਂਟਰ ਸੀਗਾ ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੂੰਗਾ ਕਿ ਜਿੱਥੇ ਵੀ ਇਹ ਇਲੀਗਲ ਕਾਲ ਸੈਂਟਰਸ ਚੱਲ ਰਹੇ ਹੈ ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਮੋਹੱਲੇ ਬੁਲੇ ਸਖਤੀ ਨਾਲ ਜਿਹੜਾ ਹੈ ਐਕਸ਼ਨ ਲੈਂਦੀ ਰਹੇ ਤੇ ਇਹ ਚ ਕੋਈ ਐਸਚ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਾਹਮਣੇ ਪਰ ਹਾਂ ਇਹ ਬਾਹਰਲੇ ਬੰਦੇ ਇਹ ਵੀ ਬੰਦੇ ਬਾਹਰਲੇ ਹੈ ਜਿਹੜੇ ਇਹ ਚ ਗੁਜਰਾਤ ਤੋਂ ਜਿਹੜਾ ਸੀਗੇ ਆਪਰੇਟ ਹੋ ਰਿਹਾ ਸੀਗਾ ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰ ਮਾਈ ਨੀ ਇਹਦੇ ਵਿੱਚ ਇੱਕ ਤਾਂ ਸਾਡੇ ਰੈਗੂਲਰ ਜਿਹੜੇ ਵੈਰੀਫਿਕੇਸ਼ਨਸ ਹੈਗੀਆਂ ਉਹ ਵੀ ਚੱਲਦੀਆਂ ਪਈਆਂ ਪਰ ਇਹਦੇ ਨਾਲ ਨਾਲ ਸਾਨੂੰ ਇਨਫੋਰਮੇਸ਼ਨਸ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਆ ਉਹਨਾਂ ਦੀ ਆਉਣੀਆਂ ਸ਼ੁਰੂ ਹੋ ਗਈਆਂ ਹਫ਼ਤੇ ਜਦੋਂ ਅਸੀਂ ਦੋ ਤਿੰਨ ਰੇਡਸ ਕੀਤੀਆਂ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਜੇ ਕਿਸੇ ਨੂੰ ਇਸ ਟਾਈਪ ਦੀ ਇਨਫੋਰਮੇਸ਼ਨ ਮਿਲਦੀ ਹੈ ਤਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਤੁਸੀਂ ਮੇਰੇ ਨਾਲ ਪਰਸਨਲੀ ਆਫਿਸ ਜਾ ਕੇ ਸ਼ੇਅਰ ਕਰ ਸਕਦੇ ਜਾਂ ਸਾਡੇ ਇਹਨਾਂ ਆਫੀਸ਼ਲ ਨੰਬਰਸ 'ਤੇ ਸ਼ੇਅਰ ਕਰ ਸਕਦੇ ਹੋ ਤੇ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਅਸੀਂ ਸਿਕਰਟ ਰੱਖਾਂਗੇ ਸਰ ਕਿੰਨੇ ਦੋਸ਼ੀ ਫੜੀ ਗਿਆ ਲੜਕੀ ਲੜਕੀਆਂ ਇਹਦੇ ਵਿੱਚ ਟੋਟਲ 37 ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਆ ਇਹਦੇ ਵਿੱਚੋਂ 25 ਲੜਕੇ ਅਤੇ 12 ਲੜਕੀਆਂ ਇਹ ਬੀ ਬੇਸਿਕਲੀ ਜਿਹੜੇ ਯੰਗ ਹੈਗੇ ਆ ਆਈਟੀ EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਂਦੇ ਸੀਗੇ ਪਰ ਇਹ ਜਾਦਾ ਲਾਲਚ ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ ਇਹ ਜਿਹੜੇ ਸੀਗੇ ਨਾਰਮਲ EMPLOYEES ਪਰ ਇਹ ਇਹਨਾਂ ਨੂੰ ਪਤਾ ਸੀਗਾ ਸਾਰਿਆਂ ਨੂੰ ਨੋਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ ਕਿਉਂਕਿ ਇਹੀ ਕਾਲਸ ਕਰਦੇ ਸੀ ਇਹਨਾਂ ਦੇ ਵਿੱਚ ਵਿੱਚੋਂ ਬੰਦੇ ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੱਡੀਆਂ ਹੋਈਆਂ ਸੀਗੀਆਂ ਜਿਵੇਂ ਕੁਝ ਇਹਦੇ ਵਿੱਚ ਹੁੰਦੇ ਸੀਗੇ ਡਾਇਲਰਸ ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ ਫਸਟ ਹੱਬ ਆ ਗਈ ਕੁਝ ਇਹਨਾਂ ਚੋਂ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਨੇ ਆ ਠੀਕ ਹੈ ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ ਉਹ ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ ਤੁਹਾਡਾ ਜਿਹੜਾ ਨੁਕਸਾਨ ਹੈ ਉਹਦੋਂ ਘਟ ਜੇਗਾ ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ ਸਿਮਿਤ ਅਰ ਲਈ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸ ਕਰਦੇ ਸੀਗੇ ਉਸ ਤੋਂ ਬਾਅਦ ਜਿਹੜੀ ਸੀਗੀ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਂਦੀ ਸੀਗੀ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ ਸਰ ਅਮਾਉਂਟ ਕਿੰਨੀ ਕੈਡੈਂਟੀਫਾਈ ਹੋਈ ਹੈ ਕਿੰਨਾ ਕਿੰਨਾ ਹੈ ਅਮਾਉਂਟ ਹਜੇ ਤਾਂ ਤਾਜੀ ਇਨਵੈਸਟੀਗੇਸ਼ਨ ਇਹਦੀ ਚੱਲਦੀ ਪਈ ਹੈ ਪਰ ਆਈ ਏਮ ਸ਼ੋਰ ਇਹ ਕਰੋਨਾ ਚ ਹੀ ਜਾਏਗੀ ਅਮਾਉਂਟ ਜਿਹੜੀ ਹੈ ਸਟੈਕਲ ਇਨਵੋਲਵਮੈਂਟ ਹੁਣ ਤੱਕ ਨਹੀਂ ਇੰਟਰਸਟਿੰਗਲੀ ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਹੈ ਤੇ ਕਰ ਕੋਈ ਸਾਹਮਣੇ ਨਹੀਂ ਆ ਰਹੀ ਤਾ ਮਤਲਬ ਜਿਹੜੇ ਸੀ ਚਲਾਨ ਵਾਲੇ ਕਾਲ ਸੈਂਟਰ ਉਹ ਵੀ ਬਾਹਰਲੇ ਸੀਗੇ ਠੀਕ ਹੈ ਹਾਂ ਜਿਹੜੇ ਬਾਕੀ ਦਾ এমਪਲੋਇਜ਼ ਹੀ ਸੀਗੇ ਦੇਖੋ ਜਿਵੇਂ ਵੀ ਚਾਹੇ ਉਹ ਲਾਲਚ ਦੇ ਮਾਰੇ ਆਵਦਾ ਕੀਤੇ ਸੀਗੇ ਈਵਨ এমਪਲੋਇਜ਼ ਵੀ ਜਿਹੜੇ ਲੋਕਲ ਜੇ ਅਪ ਮਹਾਲੀ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀਗੇ ਕੋਈ ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ ਉਹ ਤਾਂ ਬੇਸਿਕਲੀ ਆਵਦਾ ਆਵਦਾ ਰੋਲ ਉਹਨਾਂ ਨੂੰ ਸਮਝਾਤਾ ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨੀ ਹੈ ਇੰਗਲਿਸ਼ ਚ ਗੱਲ ਕਰਨੀ ਹੈ ਕਿਸ ਹਾਵਨਾ ਗੱਲ ਕਰਨੀ ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਹ ਸਭ ਨਾਲ ਉਠੰਗੀਆਂ ਮਾਰਦੇ ਸੀ ਬਿਲਕੁਲ ਜੀ ਬਿਲਕੁਲ ਅਸੀਂ ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ ਤੇ ਜੇ ਇਹਦੇ ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬੰਦ ਹੈ ਸੀ ਜੁਆਇੰਟਲੀ ਜਿਹੜੇ ਹੈਗੇ ਇਸ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ ਉਹਨਾਂ ਦੇ ਖਿਲਾਫ ਐਕਸ਼ਨ ਲਾ ਨਹੀਂ ਬਿਲਕੁਲ ਤੁਸੀਂ ਇਹ ਵਧੀਆ ਪੁਆਇੰਟ ਸਕੇ ਹੈ ਇਸ ਇਹ ਨਵਾਂ ਤਰੀਕਾ ਨਵਾਂ ਤਾਂ ਨਹੀਂ ਰਿਹਾ ਖੈਰ ਕਰੀ ਪਿਛਲੇ 1-2 ਸਾਲ ਤੋਂ ਸਾਡੇ ਧਿਆਨ ਚ ਵੀ ਆ ਰਿਹਾ ਹੈ ਇਸ ਇਨਫੈਕਟ ਇੱਕ ਦੋ ਗੈਂਗਸ ਵੀ ਫੜੇ ਆ ਦੇ ਰਿਗਾਰਡਿੰਗ ਉਹ ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂਗਾ ਕਿ ਇਸ ਕੋਈ ਤੁਹਾਨੂੰ ਕਾਲ ਆਏਗਾ ਉਹ ਬੰਦਾ ਕਹਿੰਦਾ ਜੀ ਕਿ ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ ਜਾਂ ਕੋਈ ਸੀਬੀਆਈ ਅਫਸਰ ਬਣ ਕੇ ਕਾਲ ਕਰਦਾ ਹੈ ਜਾਂ ਪੰਜਾਬ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਜੀ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ ਹੈ ਇਮੀਡੀਏਟਲੀ ਪੈਸੇ ਦਿਓ ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ ਇਹਦੇ ਖਿਲਾਫ ਅਸੀਂ ਅਰੈਸਟ ਪਾਣਾ ਪੈਜੇਗਾ ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ ਤੇ ਕਾਲ ਕਰਦਾ ਹੈ ਕਿ ਜੀ ਆ ਤੁਹਾਡੀ ਤੁਹਾਡੇ ਨਾਮ ਤੇ ਇੱਕ ਸ਼ਿਪਮੈਂਟ ਆਈ ਹੋਈ ਹੈ ਤਾ ਇਸ ਇਹ ਚ ਜੇ ਇਲੀਗਲ ਡਰੱਗਸ ਆ ਜਾਂ ਕੁਛ ਇਹ ਜੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ ਚ ਅਕਾਊਂਟ ਚ ਪੈਸੇ ਪਾਉਂਗੇ ਤਾਂ ਪਾਰਸਲ ਤੁਹਾਡੇ ਨਾਂ ਤੇ ਨਹੀਂ ਸ਼ਿਪ ਹੋਏਗਾ ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਤਾਂ ਇਹ ਚ ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹ ਜੇ ਕੋਈ ਫਰਾਡ ਆਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀਜ਼ ਕੋ ਫਰਾਡ ਕੋਲ ਆਂਦੀ ਹੈ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਨੂੰ ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸੇ ਦੀ ਜੋ ਟ੍ਰਾਂਜ਼ੈਕਸ਼ਨ ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰਾਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਤਸ਼ਾਹ ਉਤਸ਼ਾਹ ਜਿਹ ਤੇ ਇਹ ਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਤੇ ਹੈਲਪਲਾਈਨ ਨੰਬਰਸ ਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਇਮੀਡੀਏਟਲੀ ट्रांजੈਕਸ਼ਨ ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਸੀ ਰੁਕਵਾ ਵੀ ਸਕਦੇ ਹੋ ਇਹ ਚ ਰੈਗੂਲਰਲੀ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ ਇਸੇ ਸਾਡੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਰੈਗੂਲਰ ਅਸੀਂ ਵੀਡੀਓਜ਼ ਤੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੇ ਕੈਂਪੇਨਸ ਹੈਗੀਆਂ ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਤੇ ਆ ਇਹੀ ਸਾਡੇ ਵੱਲੋਂ ਇਹੀ اپیل ਹੈ ਕਿ ਤੁਸੀਂ ਇਹਦੇ ਬਾਰੇ ਰਿਗਾਰਡਿੰਗ ਅਵੇਅਰ ਰਹੋ ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਹਾਂ ਉਹਦਾ ਉਹਦਾ ਤੁਸੀਂ ਹਿੱਸਾ ਬਣੋ ਤਾਂ ਕਿ ਤੁਹਾਡੇ ਨਾਲੇ ਫਰਾਡ ਨਾ